ਤਾਂ ਜਾ ਉਧਰ ਜਾ। ਕੋਈ ਆਉਂਦੇ ਆ?
ਜਵਾਕ ਸੀ ਬਾਰਾਂ ਤੇਰਾਂ ਸਾਲ ਦਾ ਤੇ ਉਹ ਸਮਾਨ ਫੇਰੀ ਲਾ ਕੇ ਤੇ ਰੋਡ ਦੇ ਸਾਈਡ 'ਤੇ ਚੱਲ ਰਿਹਾ ਸੀ ਤੇ ਮਗਰ ਗੱਡੀ ਬੜੀ ਤੇਜ਼ ਆ ਰਹੀ ਸੀ ਸਪੀਡ ਨਾਲ ਤੇ ਉਹਨੂੰ ਕੱਟ ਮਾਰ ਕੇ ਤੇ ਉਹਨੂੰ ਰੇੜੀ ਨੂੰ ਐਕਸੀਡੈਂਟ ਵੱਜ ਗਿਆ ਤੇ ਨਾਲੇ ਸਾਰੀ ਰੇੜੀ ਪਲਟ ਗਈ ਤੇ ਨਾਲ ਉਹਦੇ ਵਿੱਚ ਕੱਪ ਕੁੱਪ ਸੀ, ਚੀਨੇ ਦਾ ਸਮਾਨ ਸੀ, ਬਾਕੀ
ਜੀ। ਜੀ। ਜੀ ਜੀ। ਜੀ ਜੀ।
ਸਾਰਾ ਨੁਕਸਾਨ ਹੋ ਗਿਆ।
ਕਰੋਕਰੀ ਦਾ ਸਮਾਨ ਸੀ, ਸਾਰਾ ਨੁਕਸਾਨ ਹੋ ਗਿਆ, ਸਾਰਾ ਟੁੱਟ ਭੱਜ ਗਿਆ। ਤੇ ਬਾਅਦ 'ਚ ਬਾਕੀ ਤੁਸੀਂ ਦੇਖ ਲਓ, ਇਹ ਸਾਹਮਣਾ ਸਾਰਾ ਜਿਹੜਾ ਹਾਲੀਆ ਹੈਗਾ ਉਹ ਸਾਹਮਣੇ ਸਾਰਾ ਟੁੱਟਿਆ।
ਅੱਛਾ ਜੀ।
ਤੇ ਤੁਹਾਡੇ ਬੰਦੇ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਬੰਦੇ ਦਾ ਨੁਕਸਾਨ ਘੱਟੋ ਘੱਟ ਦਸ ਹਜ਼ਾਰ ਦਾ ਤੋਂ ਸਮਾਨ ਰੇੜੀ 'ਚ ਪਿਆ ਸੀ ਤੇ ਨਾਲੇ ਉਹ ਰੇੜੀ ਬਾਰਾਂ ਤੇਰਾਂ ਹਜ਼ਾਰ ਦੀ ਰੇੜੀ ਦਾ ਨੁਕਸਾਨ ਹੋ ਗਿਆ।
ਅੱਛਾ ਜੀ।
ਤੇ ਹੁਣ ਉਹ ਬੰਦਾ ਕਿੱਥੇ ਹੈ?
ਸਿਵਲ ਹਸਪੀਟਲ 'ਚ ਹੈ।
ਉਹ ਸਿਵਲ ਹਸਪਤਾਲ 'ਚ ਹੈਗਾ। ਉਹਦੀ
ਸੀਰੀਅਸ ਆ ਤੁਹਾਡਾ ਬੰਦਾ ਕਿ ਘੱਟ ਸੱਟਾਂ ਵੱਜੀਆਂ? ਕਿੰਨੀਆਂ ਕੁ ਸੱਟਾਂ ਵੱਜੀਆਂ ਬੰਦੇ?
ਨਹੀਂ ਜੀ, ਸੱਟ ਤੋਂ
ਸੱਟਾਂ ਥੋੜ੍ਹੀ ਜਿਹੀ ਜ਼ਿਆਦਾ ਲੱਗੇ, ਟਿੱਕੇ ਟਿੱਕੂ ਲੱਗਣਗੇ ਸਿਰ ਤੇ।
ਇਹ ਲੱਤ, ਉਹਦੀ ਲੱਤ ਟੁੱਟ ਗਈ।
ਲੱਤ ਟੁੱਟ ਗਈ।
ਹਾਂਜੀ।
ਠੀਕ ਹੈ ਜੀ।
ਧੰਨਵਾਦ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਇਹ ਕਰਦੇ ਹਾਂ, ਜਿਹੜੇ ਬੰਦੇ ਨੂੰ ਸੱਟ ਵੱਜੀ ਹੈ ਉਹਦੀ ਦਵਾਈ ਦਵਾਈ ਹੋ ਜਾਏ ਤੇ ਜਿਹੜਾ ਨੁਕਸਾਨ ਹੋਆ ਹੈ ਉਹ ਸਾਡਾ ਸਾਰਾ ਭਰਾ ਜਾਏ ਬਸ।
ਠੀਕ ਹੈ, ਧੰਨਵਾਦ ਜੀ।
ਹੋਰ ਤਾਂ ਅਸੀਂ ਬਾਕੀ ਪਰਦੇਸੀ ਬੰਦੇ ਹੈ, ਅਸੀਂ ਕੀ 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 ਲੈਣਾ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜੀ, ਇੱਕ ਇੱਕ ਜੈਨ ਕਾਰ ਆ D L two C R ਸਤਾਸੀ ਛੱਤੀ, ਜਿਹੜੀ ਇੱਧਰ ਫਰੀਦਕੋਟ ਤੋਂ ਕੋਟਕਪੂਰੇ ਨੂੰ ਜਾ ਰਹੀ ਸੀ, ਤਾਂ ਅੱਗੇ ਇੱਕ ਰੇਹੜੀ ਜਿਹਦੇ ਵਿੱਚ ਚੀਨੀ ਦੇ ਕੱਪ ਸੀਗੇ, ਉਹ ਜਾ ਰਹੀ ਸੀ, ਇਹਨੂੰ ਪਿੱਛੋਂ ਟੱਕਰ ਵੱਜੀ ਹੈ ਤੇ ਰੇਹੜੀ ਵਾਲਾ ਮੈਡੀਕਲ ਕਾਲਜ ਦਾਖਲ ਹੈ। ਦੇਖਦੇ ਹਾਂ ਜਿਹੜੀ ਅਗਲੀ ਕਾਰਵਾਈ।
ਕਿੰਨੇ ਜਣੇ ਸਰ ਜ਼ਖਮੀ ਹੈਗੇ ਜੀ?
ਅਜੇ ਸਰ ਕੋਈ ਕਲੀਅਰ ਨਹੀਂ ਪਤਾ।
ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਇਹ ਦੇਖ ਕੇ ਇਹਨਾਂ ਨੂੰ ਮੈਡੀਕਲ ਜਾ ਕੇ ਵੇਖਦੇ ਕੀ ਬਣਦੀ ਕਾਰਵਾਈ ਕਰਾਂਗੇ।